ਸਤਿ ਸ੍ਰੀ ਅਕਾਲ ਜੀ। Sheetal Pandori vlog Facebook page ਅਤੇ Sheetal Singh YouTube channel ਤੇ ਤੁਹਾਡਾ ਸਵਾਗਤ ਹੈ। ਦੋਸਤੋ, ਅੱਜ ਦੀ ਕਹਾਣੀ ਇੱਕ ਗਧੇ ਦੀ ਕਹਾਣੀ। ਇੱਕ ਬੰਦੇ ਨੇ ਇੱਕ ਗਧਾ ਪਾਲਿਆ। ਗਧੇ ਦੇ ਨਾਲ ਉਸ ਦਾ ਬਹੁਤ ਜ਼ਿਆਦਾ ਪ੍ਰੇਮ ਪੈ ਗਿਆ। ਉਹ ਦੋਨੋਂ ਇਕੱਠੇ ਰਹਿੰਦੇ, ਇਕੱਠੇ ਉੱਠਦੇ, ਇਕੱਠੇ ਬੈਠਦੇ। ਠੰਡ ਦਾ ਮੌਸਮ ਸੀ। ਉਹ ਬੰਦਾ ਗਧੇ ਨੂੰ ਛੱਤ ਤੇ ਲੈ ਜਾਂਦਾ ਹੈ ਤਾਂ ਕਿ ਕੁਝ ਸਮਾਂ ਦੋਨੋਂ ਧੁੱਪ 'ਚ ਬਿਤਾ ਸਕਣ। ਕੁਝ ਸਮੇਂ ਬਾਅਦ ਉਹ ਗਧੇ ਨੂੰ ਥੱਲੇ ਲੈ ਕੇ ਆਉਂਦਾ, ਪਰ ਗਧਾ ਮਨ੍ਹਾ ਕਰ ਦਿੰਦਾ। ਉਹ ਬਾਰ-ਬਾਰ ਜ਼ੋਰ ਲਾਉਂਦਾ, ਪਰ ਗਧਾ ਨਹੀਂ ਮੰਨਦਾ। ਉਹ ਬੰਦਾ ਥੱਲੇ ਉਤਰ ਕੇ ਅੰਦਰ ਆ ਕੇ ਸੌਂ ਜਾਂਦਾ ਤਾਂ ਗਧਾ ਛੱਤ ਵਿੱਚ ਲੱਤਾਂ ਮਾਰਨੀਆਂ ਸ਼ੁਰੂ ਕਰ ਦਿੰਦਾ। ਜਦੋਂ ਠੱਕ ਠੱਕ ਦੀ ਆਵਾਜ਼ ਆਉਂਦੀ ਤਾਂ ਉਹ ਬੰਦਾ ਦੁਬਾਰਾ ਉੱਤੇ ਜਾਂਦਾ, ਗਧੇ ਨੂੰ ਮਨਾਉਂਦਾ, ਕਾਫੀ ਜ਼ੋਰ ਲਾਉਂਦਾ, ਪਰ ਉਹ ਗਧਾ ਇੱਕ ਵੀ ਨਹੀਂ ਸੁਣਦਾ, ਜਿੱਦ ਕਰਦਾ ਕਿ ਮੈਂ ਛੱਤ ਤੇ ਹੀ ਰਵਾਂਗਾ। ਉਹ ਬੰਦਾ ਥੱਲੇ ਉਤਰ ਆਉਂਦਾ ਤੇ ਆਪਣੇ ਕੰਮਾਂ ਕਾਰਾਂ ਵਿੱਚ ਲੱਗ ਜਾਂਦਾ। ਗਧੇ ਨੇ ਆਪਣਾ ਕੰਮ ਜਾਰੀ ਰੱਖਿਆ। ਉਹ ਲਗਾਤਾਰ ਛੱਤ ਦੇ ਉੱਤੇ ਲੱਤਾਂ ਮਾਰ ਰਿਹਾ ਸੀ। ਲੱਤਾਂ ਮਾਰਦਿਆਂ ਮਾਰਦਿਆਂ ਇੱਕ ਲੱਤ ਐਸੀ ਵੱਜੀ ਕਿ ਉਹ ਛੱਤ ਡਿੱਗ ਗਈ। ਛੱਤ ਡਿੱਗਣ ਦੇ ਨਾਲ ਹੀ ਗਧਾ ਥੱਲੇ ਡਿੱਗ ਜਾਂਦਾ ਹੈ ਅਤੇ ਮਰ ਜਾਂਦਾ ਹੈ। ਕਹਾਣੀ ਤਾਂ ਬਸ ਇੱਥੇ ਹੀ ਖਤਮ ਹੋ ਜਾਂਦੀ ਹੈ, ਪਰ ਸਾਨੂੰ ਕੁਝ ਗੱਲਾਂ ਸਿੱਖਣ ਨੂੰ ਦੇ ਜਾਂਦੀ ਹੈ। ਪਹਿਲੀ ਗੱਲ ਇਹ ਕਿ ਕਿਸੇ ਵੀ ਗਧੇ ਨੂੰ ਉੱਚੇ ਮੁਕਾਮ ਤੇ ਨਾ ਪਹੁੰਚਾਓ, ਕਿਉਂਕਿ ਜੇ ਤੁਸੀਂ ਕਿਸੇ ਗਧੇ ਨੂੰ ਉੱਚੇ ਮੁਕਾਮ ਤੇ ਪਹੁੰਚਾਓਗੇ ਤਾਂ ਉਹ ਸਭ ਤੋਂ ਪਹਿਲਾਂ ਆਪਣਾ ਨੁਕਸਾਨ ਕਰੂਗਾ। ਉਸ ਤੋਂ ਬਾਅਦ ਜਿਸ ਇਨਸਾਨ ਨੇ ਉਸ ਨੂੰ ਉੱਤੇ ਪਹੁੰਚਾਇਆ, ਉਸ ਦਾ ਵੀ ਨੁਕਸਾਨ ਕਰੂਗਾ। ਤੇ ਤੀਜੀ ਗੱਲ, ਜਿਸ ਇਨਸਾਨ ਨੇ ਉਸ ਨੂੰ ਮੁਕਾਮ ਤੇ ਪਹੁੰਚਾਇਆ, ਉਸ ਦਾ ਵੀ ਨੁਕਸਾਨ ਕਰੂਗਾ। ਤੇ ਰਹੀ ਗੱਲ ਆਖਿਰੀ, ਇਹ ਕਹਾਣੀ ਕਿਸੇ ਗਧੇ ਲਈ ਨਹੀਂ ਸੀ, ਤੁਸੀਂ ਖੁਦ ਸਮਝਦਾਰ ਹੋ। ਧੰਨਵਾਦ ਜੀ। ਜੇ ਵੀਡੀਓ ਚੰਗੀ ਲੱਗੇ ਤਾਂ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਅਤੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਜੀ।